ਅਵਰ ਨ ਕਰਣਾ ਜਾਈ। ਰਜ਼ਾ ਤੇਰੀ ਰਜ਼ਾ। ਜੋ ਕਿਛ ਕਰਹਿ ਸੋਈ ਪਰ ਹੋਏਵਾ। ਸੋਈ ਪਰ ਹੋਏਵਾ। ਅਵਰ ਨ ਕਰਣਾ ਜਾਈ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ। ਤੂੰ ਹੈ ਵਾਹੋ ਤੇਰੀ ਰਜ਼ਾ, ਤੇਰੀ ਰਜ਼ਾ, ਤੇਰੀ ਰਜ਼ਾ।
ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਅੱਜ ਅਸੀਂ ਬੜੀ ਪਿਆਰੀ ਸ਼ਖਸੀਅਤ ਮਾਤਾ ਹਰਜੀਤ ਕੌਰ ਤੇ ਇਹਨਾਂ ਦੀ ਜਿਹੜੀ ਸਾਲਾਨਾ ਬਰਸੀ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਸੁਪੁੱਤਰਾਂ ਨੇ, ਉਹਨਾਂ ਦੇ ਪਰਿਵਾਰ ਵੱਲੋਂ ਇੱਥੇ ਗੁਰਦੁਆਰਾ ਅਮਰਪੁਰਾ ਸਾਹਿਬ ਵਿਖੇ ਮਨਾਈ ਗਈ ਹੈ, ਉਹਦੇ 'ਚ ਹਾਜ਼ਰੀ ਭਰਨ ਆਏ ਹਾਂ। ਸੋ ਮੈਂ ਅੱਜ ਦੇ ਸਮਾਗਮ ਦੇ ਵਿੱਚ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਭਾਵੇਂ ਮਾਤਾ ਜੀ ਸਰੀਰ ਕਰਕੇ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀਆਂ ਸਿੱਖਿਆਵਾਂ ਦੇ ਰੂਪ ਦੇ ਵਿੱਚ ਹਮੇਸ਼ਾ ਸਾਡੇ ਜ਼ਿਹਨ ਦੇ ਵਿੱਚ ਜਿਉਂਦਿਆਂ ਰਹਿਣਗੀਆਂ। ਇੱਥੇ ਮੈਂ ਵਿਸ਼ੇਸ਼ ਕਰਕੇ ਇੱਕ ਗੱਲ ਦੱਸਣੀ ਚਾਹੁੰਦਾ ਕਿ ਉਹਨਾਂ ਦੇ ਸੁਪੁੱਤਰ ਰਜਿੰਦਰ ਰਾਜਾ ਜੀ, ਜਿਨ੍ਹਾਂ ਨੂੰ ਸਤਿਗੁਰਾਂ ਨੇ ਬੜੀ ਤੁੱਠ ਕੇ ਸੇਵਾ ਦਿੱਤੀ ਹੈ, ਕਿ ਉਹ ਸੰਗਤਾਂ ਨੂੰ ਲੁਧਿਆਣੇ ਦੀਆਂ ਨੂੰ ਵੱਖ-ਵੱਖ ਤੀਰਥ ਯਾਤਰਾਵਾਂ 'ਤੇ ਲੈ ਕੇ ਜਾਂਦੇ ਹੈ। ਜਿਹੜੀ ਜਥੇਬੰਦੀ ਉਹਨਾਂ ਨੇ ਬਣਾਈ ਹੈ ਗੁਰੂ ਕੀ ਲਾਡਲੀ ਫੌਜ, ਉਸ ਦੇ ਮਾਧਿਅਮ ਰਾਹੀਂ ਪਿਛਲੇ ਦਿਨੀਂ ਸਾਡੇ ਪਰਿਵਾਰ ਵੱਲੋਂ ਮੇਰੇ ਇੱਕ ਪਰਮ ਮਿੱਤਰ ਨੇ ਉਹਨਾਂ ਦੀ ਮਾਤਾ ਜੀ ਨੂੰ ਵੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਦੌਰਾਨ ਜਾਣ ਦਾ ਮੌਕਾ ਮਿਲਿਆ। ਸੋ ਉਹਨਾਂ ਨੇ ਜਦੋਂ ਯਾਤਰਾ ਤੋਂ ਵਾਪਸੀ ਆਏ ਅਤੇ ਅਸੀਂ ਉਹਨਾਂ ਨੂੰ ਲੈਣ ਗਏ, ਉਹਨਾਂ ਨੇ ਦੱਸਿਆ ਕਿ ਅੱਜ ਸਮਾਜ ਦੇ ਵਿੱਚ ਐਸਾ ਹਾਲਾਤ ਬਣੇ ਹੋਏ ਆ ਕਿ ਕੁੱਖੋਂ ਜੰਮੇ ਪੁੱਤ ਵੀ ਮਾਂ ਬਾਪ ਦੀ ਇੰਨੀ ਕੇਅਰ ਨਹੀਂ ਕਰਦੇ ਜਿੰਨੀ ਇਸ ਜਥੇਬੰਦੀ ਦੇ ਸਿੰਘਾਂ ਨੇ, ਰਾਜੇ ਵੀਰ ਹੋਣਾਂ ਦੀ ਸਮੁੱਚੀ ਟੀਮ ਨੇ, ਉੱਥੇ ਨਾਲ ਗਈਆਂ ਸੰਗਤਾਂ, ਉਹ ਚਾਹੇ ਕਿਸ ਵੀ ਰੂਪ ਦੇ ਵਿੱਚ ਸਾਡੇ ਵੀਰ ਗਏ, ਭਰਾ ਗਏ, ਸਾਡੀਆਂ ਮਾਤਾਵਾਂ ਗਈਆਂ, ਭੈਣਾਂ ਗਈਆਂ।
ਸੋ ਉਹਨਾਂ ਦੀ ਹਰ ਤਰ੍ਹਾਂ ਕਿਵੇਂ ਯਾਤਰਾ ਦੇ ਵਿੱਚ ਉਹਨਾਂ ਨੇ ਰਾਤ ਕਿੱਥੇ ਰੁਕਣਾ ਹੈ, ਉਹਨਾਂ ਨੇ ਜਲ ਪਾਣੀ ਕਿੱਥੇ ਛਕਣਾ ਹੈ, ਉਹਨਾਂ ਦੇ ਠਹਿਰਾਅ ਹਰ ਪੜਾਅ ਦਾ ਇਹਨਾਂ ਨੇ ਧਿਆਨ ਰੱਖਿਆ। ਸੋ ਮੈਂ ਸਮਝਦਾ ਇਹ ਉਸ ਮਾਂ ਦੀਆਂ, ਉਸ ਮਾਤਾ ਦੀਆਂ ਸਿੱਖਿਆਵਾਂ ਨੇ। ਸੋ ਇੰਨੇ ਕੁ ਲਫ਼ਜ਼ਾਂ ਨਾਲ ਅਸੀਂ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਜਿੱਥੇ ਉਹਨਾਂ ਨੂੰ ਆਪਣੇ ਚਰਨਾਂ 'ਚ ਸਦੀਵੀ ਨਿਵਾਸ ਦੇਣ, ਉੱਥੇ ਪਰਿਵਾਰ ਨੂੰ ਇਸ ਦੁੱਖ ਨੂੰ ਸਹਿਣ ਕਰਨ ਦੀ ਤਾਕਤ ਸਮਰੱਥਾ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ।
ਬਾਈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸਾਡੇ ਸਤਿਕਾਰਯੋਗ ਰਜਿੰਦਰਪਾਲ ਸਿੰਘ ਜੀ ਰਾਜਾ, ਇਹਨਾਂ ਦੇ ਸਤਿਕਾਰਯੋਗ ਮਾਤਾ ਜੀ ਜਿਹੜੇ ਪਿਛਲੇ ਸਾਲ ਜਨਤ ਨਸੀਬ ਹੋ ਗਏ ਨੇ, ਸੋ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਤਿਕਾਰਯੋਗ ਵੀਰ ਜੀਆਂ ਵੱਲੋਂ, ਸਮੂਹ ਪਰਿਵਾਰ ਵੱਲੋਂ ਇਹ ਗੁਰਮਤਿ ਸਮਾਗਮ ਉਲੀਕਿਆ ਗਿਆ, ਜਿਹਦੇ ਵਿੱਚ ਧਾਰਮਿਕ ਔਰ ਰਾਜਨੀਤਿਕ ਪੰਥ ਪ੍ਰਸਿੱਧ ਸ਼ਖਸੀਅਤਾਂ ਨੇ ਸ਼ਮੂਲੀਅਤ ਕਰਦਿਆਂ ਹੋਇਆਂ ਸਤਿਕਾਰਯੋਗ ਸਵਰਗਵਾਸੀ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ ਔਰ ਅਰਦਾਸ ਕੀਤੀ ਹੈ ਕਿ ਸਮੁੱਚੇ ਪਰਿਵਾਰ ਨੂੰ ਸਤਿਗੁਰੂ ਪਾਤਸ਼ਾਹ ਚਰਨਾਂ ਨਾਲ ਜੋੜੀ ਰੱਖਣ, ਕਿਉਂਕਿ ਇਹ ਸਾਰੇ ਸਿੰਘ ਜਿਹੜੇ ਹਨ ਗੁਰੂ ਕੀ ਲਾਡਲੀ ਫੌਜ ਜਥੇ ਵਜੋਂ ਤਮਾਮ ਬੇਅੰਤ ਸਿੱਖ ਸੇਵਾਵਾਂ ਕਰਦੇ ਨੇ, ਸੰਸਾਰਕ ਸੇਵਾਵਾਂ ਕਰਦੇ ਨੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਦੇ ਮਿਹਰ ਦਾ ਹੱਥ ਰੱਖਣ ਸਿਰ ਤੇ, ਇਸੇ ਤਰ੍ਹਾਂ ਹੀ ਇਹ ਸੇਵਾਵਾਂ ਕਰਦੇ ਰਹਿਣ ਔਰ ਗੁਰੂ ਪਾਤਸ਼ਾਹ ਦੇ ਚਰਨਾਂ ਦੀਆਂ ਖੁਸ਼ੀਆਂ ਇਹ ਪ੍ਰਾਪਤ ਕਰਦੇ ਰਹਿਣ। ਗੁਰੂ ਪਾਤਸ਼ਾਹ ਚਰਨਾਂ ਨਾਲ ਜੁੜਿਆ ਰਹੇ ਸਾਰਾ ਪਰਿਵਾਰ। ਹਾਂਜੀ।